22 ਅਪ੍ਰੈਲ ਜਣੀ ਧਰਤੀ ਬਚਾਓ ਦਿਵਸ। ਸਾਨੂੰ ਧਰਤੀ ਕਿਵੇਂ ਬਚਾਉਣੀ ਚਾਹੀਦੀ ਹੈ ਅਤੇ ਕੀ ਕਰਨਾ ਚਾਹੀਦਾ ਹੈ, ਇਸ ਬਾਰੇ ਤੁਸੀਂ ਦੇਖ ਰਹੇ ਹੋ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2023। ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਵੱਲੋਂ 2023 ਵਿੱਚ ਲਗਾਏ ਬੂਟਿਆਂ ਦਾ ਅੱਜ ਧਰਤੀ ਬਚਾਓ ਦਿਵਸ ਜਣੀ 22 ਅਪ੍ਰੈਲ 2024 ਨੂੰ ਤੁਸੀਂ ਦੇਖ ਰਹੇ ਹੋ ਬੂਟਿਆਂ ਦਾ ਵਿਕਾਸ, ਜੋ ਕਿ ਬੰਦੇ ਦੇ ਸਿਰ ਤੋਂ ਉੱਪਰ ਵਿਕਾਸ ਕਰ ਚੁੱਕੇ ਨੇ, ਕਿਉਂਕਿ ਨਿਰਮਲ ਸਿੰਘ ਨਿੰਮਾ ਜੀ ਉਹਨਾਂ ਦੀ ਦੇਖ ਰੇਖ ਕਰਦੇ ਰਹਿੰਦੇ ਨੇ ਅਤੇ ਉਹਨਾਂ ਦੀ ਸਮੁੱਚੀ ਟੀਮ ਜਤਿੰਦਰ ਸਿੰਘ ਮਹਿਮੀ, ਗੁਰਮੀਤ ਸਿੰਘ ਫੌਜੀ, ਹਰਦੀਪ ਸਿੰਘ ਨਸਰਾਲੀ ਵਾਤਾਵਰਨ ਪ੍ਰੇਮੀ ਅਤੇ ਹੋਰ ਟੀਮ ਮੈਂਬਰ ਅਤੇ ਉਹਨਾਂ ਦੀ ਦੇਖਭਾਲ ਕਰਦੇ ਆ। ਅਤੇ ਨਿਰਮਲ ਸਿੰਘ ਨਿੰਮਾ ਨੇ ਸ਼ਹਿਰ ਵਾਸੀਆਂ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਇਹਨਾਂ ਦੇ ਟੂਸੇ ਜੋ ਕਿ ਨਿੰਮਾਂ ਲਾਈਆਂ ਗਈਆਂ ਨੇ, ਜਦ ਕਿ ਉਹ ਦਾਤਣ ਦੇ ਕੰਮ ਨਹੀਂ ਆਉਂਦੀਆਂ। ਅਤੇ ਬਾਕੀ ਗੱਲ ਕਰਵਾਉਂਦੇ ਹਾਂ ਤੁਹਾਡੀ ਨਿਰਮਲ ਸਿੰਘ ਨਿੰਮਾ ਜੀ ਦੇ ਨਾਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਖੰਨਾ ਬੱਸ ਸਟੈਂਡ ਦੇ ਬੈਕ ਸਾਈਡ ਤੋਂ ਪਾਰਕ ਦੇ ਨੇੜੇ ਦੀਆਂ, ਜੋ ਕਿ ਸ਼ਹਿਰ ਨੂੰ ਵਧੀਆ ਬਣਾਉਣ ਦੇ ਲਈ, ਹਰਿਆ ਭਰਿਆ ਰੱਖਣ ਦੇ ਲਈ ਬੂਟੇ ਲਗਾਏ ਗਏ ਨੇ। ਬੂਟੇ ਲਗਾ ਕੇ ਉਹਨਾਂ ਦੀ ਦੇਖਭਾਲ ਵੀ ਕੀਤੀ ਜਾਂਦੀ ਹੈ। ਅਤੇ ਆਓ ਤੁਹਾਡੀ ਕਰਵਾਉਂਦੇ ਹਾਂ ਗੱਲ ਨਿਰਮਲ ਸਿੰਘ ਨਿੰਮਾ ਜੀ ਦੇ ਨਾਲ। ਇਹ ਕਿ ਇਹ ਡਕੈਣਾ ਨੇ ਜੋ ਇਹ ਦਾਤਣ ਦੇ ਰੂਪ 'ਚ ਨਹੀਂ ਕੰਮ ਆਉਂਦੀਆਂ, ਜਦ ਕਿ ਜੋ ਦਾਤਣ ਦੇ ਰੂਪ 'ਚ ਵਰਤੀਆਂ ਜਾਂਦੀਆਂ ਨੇ। ਤੁਸੀਂ ਸਾਹਮਣੇ ਰੁੱਖ ਦੇਖ ਰਹੇ ਹੋ ਨਿੰਮ ਦਾ, ਜੋ ਕਿ ਸਾਡੇ ਵਿਰਾਸਤੀ ਰੁੱਖ ਨੇ, ਇਹ ਦਾਤਣ ਦੇ ਰੂਪ 'ਚ ਕੰਮ ਆਉਂਦੇ ਨੇ। ਤੇ ਇਹ ਜੋ ਸਾਹਮਣੇ ਫੁੱਲ ਦੇਖ ਰਹੇ ਹੋ ਤੁਸੀਂ ਕਨੇਰ, ਇਸ ਨੂੰ ਕਨੇਰ ਕਹਿੰਦੇ ਨੇ ਜੀ, ਇਸ ਨੂੰ ਕਨੇਰ ਕਿਹਾ ਜਾਂਦਾ।
ਹਾਂਜੀ, ਉਹ ਕਨੇਰ।
ਤੇ ਇਹ ਵੀ ਦਾਤਣ ਦੇ ਰੂਪ 'ਚ ਕੰਮ ਆਉਂਦੇ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਉਹ ਤਾਂ ਸਜਾਵਟੀ ਬੂਟਾ ਜੀ ਸਾਡੇ ਸ਼ਹਿਰ ਦਾ। ਦੇਖੋ, ਇਹ ਬਿਲਕੁਲ ਉਹ ਪਾਰਕ ਦੇ ਨਾਲ ਦਾ ਉਹ ਏਰੀਆ, ਪੌਸ਼ ਏਰੀਆ, ਬਿਲਕੁਲ ਇੱਧਰਲੇ ਪਾਸੇ ਜੀਟੀਬੀ ਮਾਰਕੀਟ ਆ, ਇੱਕ ਹੱਬ ਹੈ ਐਜੂਕੇਸ਼ਨਲ ਦਾ, ਤੇ ਦੂਰੋਂ ਦੂਰੋਂ ਬੱਚੇ ਆਉਂਦੇ ਨੇ ਪੜ੍ਹਨ ਵਾਸਤੇ, ਤੇ ਸੁੰਦਰਤਾ ਲਈ ਇਹ ਨਾਲ ਇਹ ਰੁੱਖ ਵੀ ਅਸੀਂ ਲਾਏ ਸੀ।
ਜੀ ਤੇ ਦੱਸ ਦਈਏ ਕਿ ਇਹ ਕੋਈ ਦਾਤਣ ਵਾਲੇ ਰੁੱਖ ਨਹੀਂ, ਇਹ ਸ਼ਹਿਰ ਦੀ ਇੱਕ ਸ਼ਾਨ ਦੇ ਲਈ ਸਜਾਵਟੀ ਰੁੱਖ ਲਗਾਏ ਗਏ ਨੇ, ਜੋ ਕਿ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਇਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਆ। ਤੇ ਇੱਕ ਸਾਲ ਪਹਿਲਾਂ ਲਗਾਏ ਸੀਗੇ ਤੇ ਅੱਜ ਫੇਰ ਇਹਨਾਂ ਦੀ ਦੇਖ ਰੇਖ ਕਰਦੇ ਹੋਏ ਪ੍ਰਧਾਨ ਨਿਰਮਲ ਸਿੰਘ ਨਿੰਮਾ ਜੀ, ਹਰਦੀਪ ਸਿੰਘ ਵਾਤਾਵਰਨ ਪ੍ਰੇਮੀ, ਜਤਿੰਦਰ ਸਿੰਘ ਮਹਿਮੀ ਜੀ ਤੇ ਸਾਡੇ ਫੌਜੀ ਸਾਹਿਬ ਵੀਰ ਜੀ ਤੇ
ਗੁਰਮੀਤ ਸਿੰਘ ਫੌਜੀ, ਗੁਰਮੀਤ ਸਿੰਘ ਜੀ,
ਫੌਜੀ ਗੁਰਮੀਤ ਸਿੰਘ ਜੀ, ਤੇ ਇਹ ਵੀ ਬਹੁਤ ਸੇਵਾ ਕਰ ਰਹੇ ਨੇ ਇਹਨਾਂ ਨੂੰ ਸੰਭਾਲਣ ਦੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅਮਲੋਹ ਰੋਡ ਖੰਨਾ ਬੱਸ ਸਟੈਂਡ ਦੇ ਨੇੜੇ, ਜੋ ਕਿ ਬੱਸ ਸਟੈਂਡ ਦੇ ਪਿੱਛੇ ਪਾਰਕ ਆ, ਉਸ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ।
ਲੱਗੀ ਆ ਟਾਹਲੀ ਨੂੰ। ਹੁਣ ਰੁੱਖ ਲਾਏ ਸੀ 2023 ਮੁਹਿੰਮ ਦੀ, ਇਹਨਾਂ ਨੂੰ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2023 ਦੇ ਨੇ ਬੂਟੇ ਲਾਏ ਸੀ ਤੇ ਹੁਣ ਜਿਵੇਂ ਆਕਸੀਜਨ ਦੀ ਘਾਟ ਹੁੰਦੀ ਆ, ਬੋਹੜ, ਪਿੱਪਲ, ਨਿੰਮ, ਜਿਹੜੇ ਬੂਟੇ ਆਪਾਂ ਨੂੰ 24 ਘੰਟੇ ਆਕਸੀਜਨ, ਉਹ ਲਾਉਣੇ ਚਾਹੀਦੇ ਨੇ ਵੱਧ ਤੋਂ ਵੱਧ। ਕੁਛ ਹੁਣ ਮੈਡੀਕੇਟਡ ਬੂਟਿਆਂ 'ਤੇ ਵੀ ਵੱਧ ਧਿਆਨ ਦੇਣਾ ਚਾਹੀਦਾ, ਮੈਡੀਕੇਟਡ ਬੂਟੇ ਵੱਧ ਤੋਂ ਵੱਧ ਲਾਓ।
ਪਿੱਛੇ ਇੱਕ ਨਿੰਮ ਲਾਈ ਹੋਈ ਹੈ, ਵੀ ਤਿਆਰ ਹੋ ਰਹੀ ਹੈ, ਪਰ ਹਾਲੇ ਵੀ ਇਹ ਤੋੜਨ ਦੇ ਲਾਇਕ ਨਹੀਂ ਹੈ। ਥੋੜੀ ਉੱਪਰ ਲੰਘ ਜੂਗੀ, ਸਾਨੂੰ ਤੁਸੀਂ ਆ ਕੇ ਉਹ ਅਸੀਂ ਆਪ ਖੁਦ ਦਾਤਣ ਤੋੜ ਕੇ ਦੇਵਾਂਗੇ, ਸਾਈਡ ਤੋਂ ਦੇਵਾਂਗੇ, ਪਰ ਹਾਲੇ ਤਾਂ ਸਾਨੂੰ ਇਹਨਾਂ ਨੂੰ ਵਧਣ ਫੁੱਲਣ ਦੀ ਲੋੜ ਹੈ।
ਜੀ। ਕੀ ਕਹਿਣਾ ਚਾਹੋਗੇ ਜੋ 2023 ਦੇ ਲਾਏ ਹੋਏ ਆ ਬੂਟੇ?
ਬਿਲਕੁਲ ਜੀ, ਇਹ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2023 ਵਿੱਚ ਲਗਾਏ ਸੀ ਇਹ ਬੂਟੇ। ਇਹ 20 ਬੂਟੇ ਸੀਗੇ, ਇਹਦੇ ਵਿੱਚ ਕੁਝ ਫੁੱਲਦਾਰ ਬੂਟੇ ਨੇ ਔਰ ਬਾਕੀ ਡਕੈਣਾ ਨੇ, ਤੂਤ ਹੈ, ਟਾਹਲੀ ਹੈ। ਕਹਿਣਾ ਇਹ ਚਾਹੁੰਦੇ ਆ ਜੀ ਵੀ ਕਈ ਵਾਰ ਦੁੱਖ ਲੱਗਦਾ, ਇਹ ਦੁਕਾਨਦਾਰ ਭਰਾ ਸਾਡੇ ਵੀਰ ਪਾਲ ਰਹੇ ਨੇ, ਇਹ ਵੀ ਸਮੇਂ-ਸਮੇਂ ਤੇ ਪਾਣੀ ਦਿੰਦੇ ਨੇ। ਦੁੱਖ ਕਿਉਂ ਲੱਗਦਾ? ਕਈ ਅਣਸਮਝ ਲੋਕ, ਮੈਂ ਹੁਣ ਕੀ ਕਵਾਂ, ਉਹ ਕੀ ਕਰਦੇ ਨੇ ਸਵੇਰ ਦੇ ਟਾਈਮ ਜਦੋਂ ਇੱਥੇ ਦੁਕਾਨਾਂ ਵੀ ਬੰਦ ਹੁੰਦੀਆਂ ਨੇ, ਕੋਈ ਨਹੀਂ ਹੁੰਦਾ, ਆਹ ਰੁੱਖ ਦੇਖ ਲਓ ਤੁਸੀਂ, ਬਿਲਕੁਲ ਭਰਿਆ ਹੋਇਆ, ਇਹਨੂੰ ਇੱਥੋਂ ਤੋੜ ਦਿੱਤਾ ਜਾਂਦਾ ਪੂਰਾ। ਆਹ ਟੁੱਟਿਆ ਹੋਇਆ ਦੇਖ ਲਓ, ਇਸ ਤਰ੍ਹਾਂ ਤੋੜ ਦਿੰਦੇ ਨੇ। ਇਹਦੀ ਪੂਰੀ ਛਤਰੀ ਸੀ, ਇੱਥੋਂ ਤੋੜ ਕੇ ਪਤਾ ਨਹੀਂ ਕਿਹੜੇ ਲੋਕ ਨੇ ਜਿਹੜੇ ਇਹਨੂੰ ਫਿਰ ਦਾਤਣ ਦੇ ਰੂਪ 'ਚ ਇਸਤੇਮਾਲ ਕਰਦੇ ਨੇ ਜਾਂ ਜਾਣ ਕੇ ਤੋੜ ਰਹੇ ਨੇ, ਕੀ ਕਰ ਰਹੇ ਨੇ, ਕੋਈ ਸਮਝ ਨਹੀਂ ਲੱਗ ਰਹੀ। ਤੇ ਇਸੇ ਤਰ੍ਹਾਂ ਪਰਲੇ ਰੁੱਖਾਂ ਦੇ ਵੀ ਇਹਨਾਂ ਨੇ ਤੋੜੀਆਂ ਨੇ। ਉਹ ਸ਼ੁਕਰ ਕਰੋ ਵੀ ਪਾਣੀ ਜਿਵੇਂ ਦੁਕਾਨਦਾਰ ਭਰਾ ਸਾਡੇ ਪਾਉਂਦੇ ਰਹੇ, ਡਰਾਈਵਰ ਭਰਾ ਪਾਉਂਦੇ ਰਹੇ, ਤਾਂ ਇਹ ਦੁਬਾਰਾ ਚੱਲ ਪਏ। ਬੜਾ ਮਨ ਦੁਖਿਆ ਉਦੋਂ, ਤੇ ਮੈਂ ਸੋਚ ਰਿਹਾ ਸੀ ਵੀ ਇਸ ਬਾਰੇ ਆਪਾਂ ਜ਼ਰੂਰ ਸੁਚੇਤ ਕਰੀਏ। ਦੇਖੋ ਜੀ, ਜੇ ਕੋਈ ਅਜਿਹਾ ਬੰਦਾ ਤੁਹਾਨੂੰ ਵੀ ਲੱਗਦਾ ਵੀ ਇਹ ਤੋੜ ਰਿਹਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਜੰਗਲਾਤ ਮਹਿਕਮੇ ਤੱਕ ਵੀ ਪਹੁੰਚ ਕਰਾਂਗੇ। ਉਸ ਬੰਦੇ ਨੂੰ ਜੋ ਉਹਦੀ ਗਲਤੀ ਆ ਉਸ ਲਈ ਆਪਾਂ ਮਾਫ ਨਹੀਂ ਕਰਨਾ, ਉਹਨੂੰ ਅਹਿਸਾਸ ਕਰਾਉਣਾ ਵੀ ਤੂੰ ਇਹ ਗਲਤ ਕਰ ਰਿਹਾ। ਉਹਦੇ ਤੋਂ ਖੁਦ ਬੂਟੇ ਲਵਾਵਾਂਗੇ।
ਕਈ ਵਾਰ ਅਵਾਰਾ ਪਸ਼ੂ ਵੀ ਇਸ ਦਾ ਮੂੰਹ ਮਾਰ ਜਾਂਦੇ ਆ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਸਮੇਂ ਸਾਡੀਆਂ ਸੰਸਥਾਵਾਂ ਵੱਲੋਂ, ਇਸ ਸਮੇਂ ਸਾਡੇ ਸ਼ਹਿਰ ਵਿੱਚ ਸਮਾਜਿਕ ਸੰਸਥਾਵਾਂ ਵੱਲੋਂ, ਜਿਹਦੇ ਵਿੱਚ ਸਾਡੀ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੀ ਸ਼ਾਮਲ ਹੈ, 95% ਬੇਸਹਾਰਾ ਪਸ਼ੂ ਜਿਹੜੇ ਭੌਰ ਗਊਸ਼ਾਲਾ ਭੇਜ ਦਿੱਤੇ ਗਏ। ਮੰਡੀਆਂ ਲੱਗਦੀਆਂ ਨੇ 4 ਮਹੀਨੇ 'ਚ, ਫਿਰ ਵੀ ਇੱਕ ਅੱਧਾ ਪਸ਼ੂ ਕਿਤੇ ਸਬਜ਼ੀ ਮੰਡੀ 'ਚ ਦੇਖਣ ਨੂੰ ਮਿਲ ਜਾਂਦਾ ਹੈ। ਬੇਸਹਾਰਾ ਪਸ਼ੂਆਂ ਤੋਂ ਇਸ ਸਮੇਂ ਇਹਨਾਂ ਨੂੰ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ, ਕੋਈ ਵੀ ਖਤਰਾ ਨਹੀਂ ਹੈ, ਕਿਉਂਕਿ ਇੱਥੇ ਹੁਣ ਬੇਸਹਾਰਾ ਪਸ਼ੂ ਹੈ ਹੀ ਨਹੀਂ। ਫਿਰ ਵੀ ਅਸੀਂ ਇਹ ਟਰੀ ਗਾਰਡ ਜੋ ਕਿ ਸਾਨੂੰ ਪੋਲੂਸ਼ਨ ਕੰਟਰੋਲ ਵੱਲੋਂ ਮੁਹੱਈਆ ਕਰਵਾਏ ਗਏ ਔਰ ਰੋਸ਼ਾ ਅਲੋਏ ਵੱਲੋਂ ਇਹ ਭੇਜੇ ਗਏ ਬਣਵਾ ਕੇ, ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕੀਤਾ ਸੀ। MLA ਸਾਹਿਬ ਖੁਦ ਇੱਥੇ ਆਏ ਸੀ ਤੇ ਪਸ਼ੂਆਂ ਵੱਲੋਂ ਸਾਨੂੰ ਕੋਈ ਡਰ ਨਹੀਂ ਹੈ। ਇਨਸਾਨ ਜਿਹੜੇ ਪਸ਼ੂਆਂ ਤੋਂ ਵੀ ਉੱਪਰ ਨਿਕਲ ਜਾਂਦੇ ਨੇ, ਉਹ ਇਹਨਾਂ ਨੂੰ ਤੋੜ ਰਹੇ ਨੇ।
ਸ਼ਰਾਰਤੀ ਅਨਸਰਾਂ ਦਾ ਤੁਹਾਡਾ ਇਹ ਕਹਿਣਾ ਵੀ ਸ਼ਰਾਰਤੀ ਅਨਸਰਾਂ ਦੀ ਕਾਰਸਤਾਨੀ ਹੋ ਸਕਦੀ?
ਸ਼ਰਾਰਤ ਨਹੀਂ,
ਬਿਲਕੁਲ, ਸ਼ਰਾਰਤੀ ਵੀ ਹੋ ਸਕਦੇ ਨੇ, ਕਈ ਦਾਤਣ ਤੋਂ ਕਰਨ ਦੇ ਮਕਸਦ ਨਾਲ ਵੀ ਹੋ ਸਕਦੇ ਨੇ ਜਿਹੜੇ ਅਣਸਮਝ ਨੇ।
ਤੇ ਇੱਕ ਹੋਰ ਸੁਝਾਅ ਦੇ ਦੇਣਾ ਚਾਹੀਦਾ ਪਬਲਿਕ ਨੂੰ ਕਿ ਇਹ ਜਿਹੜੀ ਡਕੈਣ ਆ, ਇਹ ਦਾਤਣ ਦੇ ਰੂਪ 'ਚ ਨਹੀਂ ਵਰਤੀ ਜਾ ਸਕਦੀ।
ਬਿਲਕੁਲ ਨਹੀਂ, ਇਹਦੇ ਵਾਸਤੇ ਤੁਸੀਂ ਨਿੰਮ ਦੀ ਦਾਤਣ ਲੈ ਸਕਦੇ ਹੋ। ਸਾਡੀਆਂ ਨਿੰਮਾਂ ਤਿਆਰ ਹੋ ਰਹੀਆਂ, ਇਸੇ ਪੁਆਇੰਟ ਤੇ ਉਹ ਨਿੰਮ ਤਿਆਰ ਹੋ ਰਹੀ ਆ।